ਗੋਲਿਆਂ ਦਾ ਤਾਂ ਫਿਰ ਬੰਨ੍ਹ ਨਹੀਂ ਕੀਆ ਕਿਉਂਕਿ ਯੱਕੇ ਦੀ ਪਾਵਰ ਯੱਕੇ ਕੋਲ ਹੁੰਦੀ ਆ ਤੇ ਇਹ ਯੱਕੇ ਇਕੱਠੇ ਹੋ ਰਹੇ ਆ ਇੰਨਾ ਯੱਕਿਆਂ ਨੂੰ ਪਰਖੋ ਨਾ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਭਗਵੰਤਮਾਨ ਕਿਸਾਨਾਂ ਦਾ ਪੁੱਤ ਆ ਭਗਵੰਤਮਾਨ ਟਰੈਕਟਰਾਂ ਦਾ ਕੰਮ ਕਰਦਾ ਰਿਹਾ ਭਗਵੰਤਮਾਨ ਅੱਜ ਵੀ ਖੇਤੀ ਕਰਦਾ ਕੇਦਰੀਵਾਲ ਜਾ ਕੇ ਦੂਜੀਆਂ ਸਟੇਟਾਂ 'ਚ ਕਹਿੰਦਾ ਤਾਂ ਕੇਦਰੀਵਾਲ ਸਾਹਿਬ ਜਿਹੜਾ ਭਗਵੰਤ ਮਾਨ ਆ ਜਿਹੜੀ ਇਹਦੇ ਕੋਲੇ ਪੈਲੀ ਆ ਪਹਿਲਾਂ ਇਹ ਉੱਥੇ ਕੰਮ ਕਰੇ ਨਾ ਜਿਹੜਾ ਕਰਨਾ ਚਾਹੁੰਦਾ ਜੇ ਤੁਹਾਡਾ ਕੰਮ ਚੰਗਾ ਹੋ ਗਿਆ ਤੇ ਪੰਜਾਬ ਦੇ ਲੋਕ ਸੋਚ ਲੈਣਗੇ ਜੇ ਅਮਨਾ ਰੋੜੇ ਕੋਲ ਕੋਈ 5-7 ਕਿੱਲੇ ਹੈਗੇ ਆ ਜੇ ਉਹਦੇ ਕੋਲ ਜ਼ਮੀਨ ਪਈ ਆ ਤਾਂ ਆਪਦੇ ਕੰਮ ਆਪਦੀਆਂ ਜ਼ਮੀਨਾਂ 'ਚ ਕੰਮ ਕਰਾਓ ਖੇਤੀਬਾੜੀ ਮੰਤਰੀ ਉਹਦੇ ਕੋਲ ਜ਼ਮੀਨ ਹੋਊਗੀ ਉਹਨੂੰ ਪੁੱਛੋ ਜਿੰਨੇ ਤੁਹਾਡੀ ਸਰਕਾਰ ਦੇ ਵਿੱਚ ਕੀ ਕੋਈ 10-12 ਕੋਲ ਜ਼ਮੀਨ ਨਾ ਹੋਵੇ ਬਾਕੀ ਸਾਰਿਆਂ ਕੋਲ ਜ਼ਮੀਨ ਹੋਊਗੀ ਤੁਸੀਂ ਕਰੋ ਜਿਹੜਾ ਕੁਝ ਕਰਨਾ ਚਾਹੁੰਨੇ ਆ ਤੁਹਾਡਾ ਰਵਈਆ ਉਹਨਾਂ ਬੰਦਿਆਂ ਵਰਗਾ ਹੋ ਰਿਹਾ ਉਹ ਜ਼ਗੀਰਦਾਰੋ ਤੁਸੀਂ ਜ਼ਗੀਰਦਾਰਾਂ ਜਿਵੇਂ ਰਾਜਿਆਂ ਵੇਲੇ ਰਾਜਿਆਂ ਨੂੰ ਜਾ ਕੇ ਬਿਜ਼ਨਸਮੈਨ ਮਿਲਦੇ ਸੀ ਤੇ ਮੰਤਰੀਆਂ ਨਾਲ ਮਿਲੇ ਹੁੰਦੇ ਸੀ ਬਿਜ਼ਨਸਮੈਨ ਤੇ ਕਾਨੂੰਨ ਬਣਾ ਦੇਣੇ ਆਜਾ ਇੰਨਾ ਕਰਨਾ ਅੱਜ ਉਹ ਇੰਨਾ ਕਰਨਾ ਤੇ ਹੁੰਦਾ ਕੀ ਸੀ ਜਿਹੜੇ ਮਾੜੇ ਲੋਕ ਹੁੰਦੇ ਸੀ ਮਾੜਾ ਕਿਸਾਨ ਹੁੰਦਾ ਸੀ ਮਜ਼ਦੂਰ ਹੁੰਦਾ ਸੀ ਉਹਨਾਂ ਦੀਆਂ ਫੱਟੀਆਂ ਪੋਚ ਕੇ ਰੱਖ ਦਿੱਤੀਆਂ ਜਾਂਦੀਆਂ ਸੀ ਜੇ ਅੰਗਰੇਜ਼ਾਂ ਨੇ ਕੰਮ ਕੀਤੇ ਜਿਨ੍ਹਾਂ ਨੇ ਅੰਗਰੇਜ਼ਾਂ ਦਾ ਗੋਲ ਪੁਨਾ ਕੀਤਾ ਆ ਦੋਨਾਂ ਦੇ ਮਹਿਲ ਬਣੇ ਪਏ ਆ ਉਹਨਾਂ ਮਹਿਲਾਂ ਦੇ ਵਿੱਚ ਰਹਿ ਕੇ ਅੱਜ ਸਾਨੂੰ ਅੱਖਾਂ ਵਿਖਾਉਂਦੇ ਆ ਕਿਉਂਕਿ ਪਿਓ-ਦਾਦਿਆਂ ਦੇ ਖੂਨ ਦੇ ਵਿੱਚ ਆ ਸੀਨਾ ਅੰਗਰੇਜ਼ਾਂ ਦਾ ਜਿਹੜਾ ਮੈਂ ਤਾਂ ਸਿੱਧਾ ਕਹੂੰਗਾ ਫਿਰ ਯਾਰ ਮੈਨੂੰ ਤੁਸੀਂ ਮਾੜਾ ਕਹੋਗੇ ਜਿਨ੍ਹਾਂ ਨੇ ਦਲ ਪੁਨਾ ਕੀਤਾ ਹੁਣ ਅਸਲ ਨੇ ਵਿੱਚ ਉਹੀ ਬੰਦੇ ਆ ਸਾਡੇ ਤੇ ਰਾਜ ਕਰ ਰਹੇ ਆ ਤੇ ਭਗਵੰਤ ਮਾਨਸਿਆ ਉਹ ਅਮਨਾ ਰੋੜਿਆ ਉਹ ਵੀਰਿਆ ਗੱਲ ਸੁਣ ਬੜੇ ਧਿਆਨ ਦੇ ਨਾਲ ਜਿਵੇਂ ਉਹਨਾਂ ਨੇ ਅੰਗਰੇਜ਼ਾਂ ਦੀ ਬੋਲੀ ਬੋਲਤੀ ਰਾਜਿਆਂ ਦੀ ਬੋਲੀ ਬੋਲਤੀ ਤੇ ਅੱਜ ਤੁਸੀਂ ਵੀ ਬਿਜ਼ਨਸਮੈਨਾਂ ਦੀ ਬੋਲੀ ਬੋਲੀ ਆ ਬਿਜ਼ਨਸ ਮੈਨਾਂ ਨੇ ਤੁਹਾਡੇ ਵੱਲ ਵੇਖਿਆ ਨਹੀਂ ਬਾਈ ਤੋਂ ਪਹਿਲਾਂ ਇਹ ਆ ਜੋ ਲੋਕ ਜਿਨ੍ਹਾਂ ਦੀਆਂ ਲੱਤਾਂ ਝਾੜੀ ਤੁਰੇ ਆਉਂਦੇ ਆ ਤੁਸੀਂ ਕੁੱਟ-ਕੁੱਟ ਕੇ ਜਿਹੜੀਆਂ ਭੈਣਾਂ ਨੂੰ ਧੱਕੇ ਵੱਜ ਰਹੇ ਆ ਜਿਹੜੀਆਂ ਮਾਵਾਂ ਭੈਣਾਂ ਤੇ ਲੱਖੀ ਚਾਰਜ ਹੋ ਜਾਂਦੇ ਆ ਪਰਚੇ ਹੋ ਜਾਂਦੇ ਆ ਤੁਹਾਡੇ ਹੱਕ ਦੇ ਵਿੱਚ ਖੜਨ ਵਾਲੇ ਇਹ ਸੀ ਤੁਹਾਡੇ ਜਿਹੜੇ ਅੱਜ ਕਿਸੇ ਟਾਈਮ ਤੇ ਵਰਕਰ ਬਣੇ ਸੀ ਅੱਜ ਉਹ ਉਹਨਾਂ ਲੋਕਾਂ ਤੇ ਜ਼ਬਰ ਜਨਾਹ ਕਰਦੇ ਆ ਜਿੰਨਾ ਲੋਕਾਂ ਦੀਆਂ ਬੱਸਾਂ ਭਰ ਕੇ ਕੇਜਰੀਵਾਲ ਸਾਹਮਣੇ ਇਕੱਠ ਕੀਤਾ ਜਾਂਦਾ ਸੀ ਤੇ ਅੱਜ ਤੁਸੀਂ ਇਹਨਾਂ ਲੋਕਾਂ ਦੀ ਬਾਹ ਫੜਨ ਦੀ ਬਜਾਏ ਅੱਜ ਆਪ ਦੀ ਬਾ ਬਿਜ਼ਨਸmen ਨੂੰ ਫੜਾਈ ਤੁਰੇ ਆਉਂਨੇ ਆ ਤੇ ਗੋਲਿਆਂ ਨੂੰ ਕਦੇ ਯਾਦ ਨਹੀਂ ਕੀਤਾ ਜਾਂਦਾ ਹਮੇਸ਼ਾ ਯਾਦ ਰੱਖੋ ਤਾਸ਼ ਦੇ ਵਿੱਚ ਗੋਲੇ ਹੁੰਦੇ ਆ ਗੋਲਿਆਂ ਨਾਲੋਂ ਜ਼ਿਆਦਾ ਬਾਦਸ਼ਾਹਾਂ ਨਾਲੋਂ ਜ਼ਿਆਦਾ ਤੇ ਬੇਗਮ ਤਾਂ ਐ ਕਿ ਚੀਜ਼ ਗਈ ਯੱਕੇ ਦੀ ਪਾਵਰ ਜ਼ਿਆਦਾ ਹੁੰਦੀ ਆ ਕਿਉਂਕਿ ਯੱਕੇ ਕੋਲ ਸਾਰੇ ਹੁੰਦੇ ਆ ਤੇ ਜਿਹੜੇ ਪੰਜਾਬ ਦੇ ਲੋਕ ਆ ਜਿਹੜੇ ਪੰਜਾਬ ਦੇ 3 ਕਰੋੜ ਲੋਕ ਆ ਲਗਭਗ ਇਹ ਯੱਕਾ ਜਿੱਦੜ ਖੜ ਗਿਆ ਤੁਹਾਡੇ ਬਾਦਸ਼ਾਹ ਤੁਹਾਡੀ ਬੇਗਮ ਕਿਤੇ ਰਹਿਣੀ ਨਹੀਂਗੀ ਗੋਲਿਆਂ ਦਾ ਤਾਂ ਫਿਰ ਬੰਨਾ ਹੀ ਕੀ ਆ ਕਿਉਂਕਿ ਯੱਕੇ ਦੀ ਪਾਵਰ ਯੱਕੇ ਕੋਲ ਹੁੰਦੀ ਆ ਤੇ ਇਹ ਯੱਕੇ ਇਕੱਠੇ ਹੋ ਰਹੇ ਆ ਇੰਨਾ ਯੱਕਿਆਂ ਨੂੰ ਪਰਖੋ ਨਾ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਤੇ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਜਿੰਨਾ ਲੋਕਾਂ ਦੇ ਮਕਾਨ ਲਾਲ ਲਕੀਰ ਦੇ ਵਿੱਚ ਆਉਂਦੇ ਆ ਜਾਗ ਜੋ ਮਿੱਤਰੋ ਜਾਗ ਜੋ ਜਾਗੋ ਜਾਗੋ ਹੋਇਆ ਸਵੇਰਾ ਨਿਕਲਿਆ ਸੂਰਜ ਗਿਆ ਹਨੇਰਾ ਜਾਗ ਜੋ ਨਹੀਂ ਤਾਂ ਇਹ ਬੰਦੇ ਜਿਹੜੇ ਸਿੱਕੋ ਕੀ ਸੰਕ ਪਰ ਨੱਚਣ ਲੱਗ ਜਾਂਦੇ ਆ ਨਾ ਉਹ ਕਦੇ ਕਿਸੇ ਦੇ ਸਕੇ ਨਹੀਂ ਹੁੰਦੇ ਇਹ ਬਿਜ਼ਨਸ ਮੈਨਾਂ ਦੇ ਬਿਜ਼ਨਸ ਮੈਨਾਂ ਨੂੰ ਬਾਹ ਫੜਾ ਚੁੱਕੇ ਆ ਇਹਨਾਂ ਨੇ ਸਾਡੇ ਹੁਣ ਪੱਲੇ ਕੱਖ ਨਹੀਂ ਛੱਡਣਾ ਤੇ ਮੈਂ ਭਗਵਾਨ ਤਮਨ ਜੀ ਨੂੰ ਫਿਰ ਵੀ ਅਪੀਲ ਕਰਦਾ ਕਿ ਸੱਜਣਾ ਗਾਣਾ ਇਹ ਇੱਕ ਖਾਣੀਆਂ ਤਾਂ ਬੰਦੇ ਆਤ ਦੋ ਰੋਟੀਆਂ ਤੁਹਾਡੇ ਕੋਲ ਰੱਬ ਦਾ ਦਿੱਤਾ ਬਹੁਤ ਕੁਝ ਬਣ ਗਿਆ ਹੁਣ ਤੁਸੀਂ ਹੁਣ ਟਿਕ ਜਾਓ ਤੇ ਤੁਸੀਂ ਲੋਕਾਂ ਦੀ ਗੱਲ ਕਰੋ 2 ਸਾਲਾਂ ਦੀ ਸਰਕਾਰ ਰਹ ਗਈ 1.5 ਸਾਲ ਦੀ ਉਦੋਂ ਬਾਅਦ ਹਵਾ ਤੁਹਾਨੂੰ ਆਉਣੀ ਕਿ ਨਹੀਂ ਆਉਣੀ ਉਹ ਰੱਬ ਜਾਣਦਾ ਝਾੜੂ ਕਿਸੇ ਨੇ ਹੱਥ 'ਚ ਫੜਨਾ ਕਿ ਨਹੀਂ ਫੜਨਾ ਉਹ ਰੱਬ ਜਾਣਦਾ ਪਰ ਇੰਨਾ 3 ਕਰੋੜ ਲੋਕਾਂ ਦੀ ਬਦਸ਼ੀਸ਼ ਬਹੁਤ ਮਾੜੀ ਹੁੰਦੀ ਆ ਇਹ ਬਦਸ਼ੀਸ਼ ਤੋਂ ਬਚ ਜਾ ਮੇਰਾ ਵੀਰ ਇਹ ਜਿਹੜਾ ਕੇਦਰੀਵਾਲ ਆ ਕੇਦਰੀਵਾਲ ਤੇਰੀ ਬਾਹ ਛੱਡੂਗਾ 2027 ਤੋਂ ਬਾਅਦ ਉਹ ਨਹੀਂ ਚੱਕਿਆ ਕਰਨਾ ਤੇਰੇ ਇਹਨੇ ਤੂੰ ਲੋਕਾਂ ਨੂੰ ਦੱਸਿਆ ਕਰੇਗਾ ਇਸ ਕਰਕੇ ਲੋਕਾਂ ਦੀ ਗੱਲ ਕਰੋ ਜਿੰਨਾ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ ਸੀ ਫਿਰ ਇਹ ਮਤਲਬ ਸਜਣੋ ਤੁਹਾਡਾ ਨਾਮ ਆ ਜਿਹੜਾ ਉਹ ਰਹੀ ਦੀ ਦੁਨੀਆ ਤੱਕ ਰਹੂਗਾ ਤੇ ਤੁਹਾਡੇ ਜਿਹੜੇ ਜਦੋਂ ਤੁਹਾਡਾ ਨਾਮ ਲਿਆ ਜਾਊਗਾ ਸਟੇਜ ਉੱਤੋਂ ਤੇ ਤੁਹਾਡਾ ਪੋਤਰਾ ਪਰਪੋਤਰਾ ਬੈਠਾ ਆ ਕਰੂਗਾ ਭਗਵੰਤ ਮਾਨ ਤੇ ਤੇਰੇ ਪੁੱਤਰੇ ਦੀ ਐਨੀਵੀ ਪੈ ਜਾ ਕਰਨੀ ਹੈ ਐ ਕਰਕੇ ਥੋੜੀ ਸਾਰਿਆਂ ਦੀ ਨੀਵੀ ਪੈ ਜਾਣੀ ਕਿਉਂਕਿ ਕਿਹਾ ਕਰਨਗੇ ਬੜੇ ਵਫਾਦਾਰ ਸੀ ਇਹ ਐਨੇ ਵਫਾਦਾਰ ਸੀ ਭਗਵੰਤ ਮਾਨ ਦੀ ਸਰਕਾਰ ਕਿ ਇਹਨਾਂ ਨੇ ਪੂਰਾ ਗੋਲਪੁਣਾ ਕੀਤਾ ਜਿਵੇਂ ਤਾਸ਼ ਦੇ ਵਿੱਚੋਂ ਗੋਲਾ ਨਹੀਂ ਕੱਢਿਆ ਜਾ ਸਕਦਾ ਉਸੇ ਤਰ੍ਹਾਂ ਇਹਨਾਂ ਦਾ ਗੋਲਪੁਣਾ ਨਹੀਂ ਭੁੱਲਿਆ ਜਾ ਸਕਦਾ ਤੇ ਤੁਹਾਡੇ ਬੱਚਿਆਂ ਦਾ ਸਿਰ ਨਹੀਂ ਚੱਕਿਆ ਜਾਇਆ ਕਰਨਾ ਪੰਜਾਬ ਦੇ ਲੋਕਾਂ ਦੀ ਗੱਲ ਕਰੋ ਲੋਕਾਂ ਦੀ ਗੱਲ ਯਾਦ ਰੱਖੋ ਤੁਹਾਨੂੰ ਅੱਗੇ ਲੈ ਕੇ ਜਾਊਗੀ ਜੇ ਤੁਸੀਂ ਲੋਕਾਂ ਦੀ ਗੱਲ ਕੀਤੀ ਐ ਤੁਹਾਨੂੰ ਮੁੱਖ ਮੰਤਰੀ ਬਣਾਤਾ ਅੱਜ ਬਿਜ਼ਨਸ ਸੈਮੀਨਾਰ ਦੀ ਗੱਲ ਕਰੀ ਜਾਂਦੇ ਆ ਤੁਹਾਨੂੰ ਮੈਂਬਰ ਨਹੀਂ ਬਣਾਇਆ ਜਾਣਾ ਕਿਸੇ ਨੇ ਯਾਦ ਰੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ